ਦੇਵੇ ਸਾਰੇ ਜੱਗ ਤੋਂ ਪਰਦੇ ਵੇ, ਬਸ ਇੱਕ ਤੈਨੂੰ ਦੱਸਦੀਆਂ ਗਹਿਣੇ ਵੇਖ ਕੇ।
ਦੁੱਧ ਚਵਾਈ ਦਾ ਮੇਲਾ ਜੀ, ਜਿਹੜਾ ਬਾਈ ਰਣਜੀਤ ਸਿੰਘ ਜੀ ਬੋਪਾਰਾਏ ਕਲਾਂ ਦੀ ਯਾਦ ਵਿੱਚ ਚੌਵੀ, ਪੱਚੀ, ਛੱਬੀ ਅਪ੍ਰੈਲ।
ਹੁਣ ਗੀਤ ਸੁਣਾ।
ਇਹ ਸੁਣਾ ਭਾਈ ਬਣ ਕੇ ਯਾਰ।
ਆਉਣ
ਪੁੱਤ ਜੱਟਾਂ ਦੇ ਮਰਨ ਲੱਗੇ ਦੇਸ਼ ਲਈ, ਪੁੱਤ ਜੱਟਾਂ ਦੇ, ਪੁੱਤ ਜੱਟਾਂ ਦੇ ਮਰਨ ਲੱਗੇ ਦੇਸ਼ ਲਈ, ਮੌਤ ਨੂੰ ਮਖੌਲ ਕਰਦੇ ਇਹ ਸੂਰਮੇ।
ਮਖੌਲ ਕਰਦੇ ਸੂਰਮੇ
ਸੂਰਮੇ ਭਗਤ ਸਿੰਘ ਵਾਂਗੂ ਚੜ ਜਾਂਦੇ ਸੂਲੀ, ਹੱਸ ਕੇ ਬਈ ਲੈਂਦੇ ਬਦਲਾ, ਬਦਲਾ ਊਧਮ ਸਿੰਘ ਵਾਂਗੂ ਪਾਰ ਜਾ ਸਮੁੰਦਰਾਂ ਤੋਂ। ਚੱਲੀਏ ਚੱਲੀਏ ਜੱਟਾਂ ਦੇ ਜਿੰਦ ਲਿਖੇ ਦੇਸ਼ ਦੇ ਨੀ ਸੁਣ ਬੱਲੀਏ,
ਵਿਸ਼ੇਸ਼ ਦੇਣੀ ਹੁਣ ਨੀ
ਬੱਲੀਏ।
ਬੱਲੀਏ।
ਅੱਜ ਬਾਈ ਇਹ ਵਿਸਾਖੀ ਦੀਆਂ ਰੌਣਕਾਂ ਨੇ, ਵਿਸਾਖੀ ਦੀਆਂ ਕਾਹਦੀਆਂ ਰੌਣਕਾਂ ਨੇ?
ਆ ਵਿਸਾਖੀ ਦੀਆਂ,
ਵਿਸਾਖੀ ਦੀਆਂ। ਵਿਸਾਖੀ ਦੀਆਂ। ਹੁਣ ਤੂੰ ਮਾੜਾ ਜਿਹਾ ਰੋਮਾਂਟਿਕ ਜਿਹਾ ਸੁਣਾ ਕੋਈ ਹੁਣ।
ਹੈ ਰੋਮਾਂਟਿਕ
ਦੇਸ਼ ਭਗਤੀ ਦਾ ਬਹੁਤ ਕਰ ਲਈ ਆਪਾਂ,
ਦੇਸ਼ ਭਗਤੀ ਵਧੀਆ। ਅੱਜ ਵਿਸਾਖੀ ਦਾ ਦਿਨ ਹੈ ਨਾ, ਬਾਬਿਆਂ ਦਾ ਦਿਨ ਹੈ, ਦਸਵੇਂ ਪਾਤਸ਼ਾਹ ਦਾ ਦਿਨ ਹੈ, ਉਹ ਜਿਹਾ ਉਹ ਜਿਹਾ ਠੀਕ ਰਹਿੰਦਾ ਜੀ।
ਕੋਈ ਨਹੀਂ ਬਣਾ ਉਹ ਲੈ ਲਿਆ ਬਾਬਿਆਂ ਦਾ ਨਾਂ ਲੈ ਲਿਆ ਲੈ ਲਿਆ। ਹੁਣ ਗੱਲ ਸੁਣ, ਜਿਹੜਾ ਅੱਗੇ ਗੱਲਾਂ ਵੀ ਨਾ ਖਾਣਾ ਲਾਉਣਾ ਆਉਂਦਾ ਸੀ ਹਨਾ, ਪਹਿਲਾਂ ਧਾਰਮਿਕ ਗੀਤ ਕਰਕੇ ਮਗਰੋਂ ਦਾ ਰੂੜੀਆਂ ਤੋਂ ਚੱਕਦਾ ਸੀ ਉਹ।
ਹਾਂ ਹਾਂ
ਹੋਰ ਚੱਕ ਲੈਣ ਕੰਮ ਕੁਛ ਨਹੀਂ ਹੁੰਦਾ।
ਅੱਛਾ, ਪਹਿਲਾਂ ਰੱਬ ਦਾ ਪਿਆਰ, ਮੁੜ ਕੇ ਖੱਦਰ ਬਣਾਰ।
ਹਾਂ, ਉਹ ਆਪਾਂ ਕਰਤਾ। ਹਾਂ, ਸਾਰੇ ਸਾਰੇ ਤਰ੍ਹਾਂ ਸਾਰੇ ਤਰ੍ਹਾਂ ਦੇ ਸਰੋਤੇ ਹੁੰਦੇ ਨੇ,
ਚੱਕ ਦੇ ਤੂੰ ਵੀ। ਇਹ ਗਾਉਂਦਾ ਹੈ।
ਉਹਨੇ ਪਤਾ
ਸਰੋਤੇ ਸਾਰੇ ਤਰ੍ਹਾਂ ਦੇ ਹੁੰਦੇ ਨੇ।
ਇੱਕੋ ਹੀ ਮਤਲਬ ਸੁਣੋ
ਹਾਂ ਹਾਂ,
ਇੱਕੋ ਹੀ ਸੁਣਾਈ।
ਨਾ ਬੇ ਸੱਜਣਾ ਨਾ ਕਿਉਂ ਹੋਰ ਰਵਾਉਣਾ ਤੂੰ, ਆ ਗੱਲਾਂ ਕਰ ਕਰ ਕਹੀਏ ਵੇ ਮੇਰਾ ਖੂਨ ਮਚਾਉਣਾ ਤੂੰ।
ਖੂਨ ਮਚਾਉਣਾ ਤੂੰ
ਦਿਲ ਪੁੱਛਿਆ ਲੋੜੀ ਦਾ, ਪੁੱਛਿਆ ਲੋੜੀ ਦਾ, ਵੇ ਮੈਂ ਕਿੱਦਾਂ ਹੱਸਦੀਆਂ ਗਹਿਣੇ ਵੇਖ ਕੇ, ਦੇ ਆਕਾਰ ਵੇਖ ਕੇ ਕਹਿਤਾ ਕਿ ਮੈਂ ਸੌਖੀ ਵਸਦੀਆਂ, ਸੌਖੀ ਵਸਦੀਆਂ।
ਗਹਿਣੇ ਦੇਖ ਕੇ, ਬੇਆਕਾਰ ਦੇਖ ਕੇ। ਰੀਤਾਂ ਦੀ ਬਰਛੀ ਨੇ ਸਾਡੇ ਕਤਲ ਪਿਆਰ ਨੂੰ ਕਰਿਆ, ਦੇਣੇ ਕੀ ਦਿਲਾਸੇ ਸੀ, ਮੈਥੋਂ ਆ ਕੁਝ ਚੰਦਰਿਆ ਸਰਿਆ।
ਕਤਲ ਪਿਆਰ ਨੂੰ ਕਰਿਆ ਦੇਣੇ ਕੀ ਦਲਾਸੇ ਸੀ, ਮੈਥੋਂ ਆ ਕੁਝ ਚੰਦਰੇ ਹਸਰਿਆ, ਦੇਣੇ ਕੀ ਦਲਾਸੇ ਸੀ, ਤੈਥੋਂ ਆ ਕੁਝ ਸੰਦਰਿਆ ਸਰਿਆ।
ਆ ਨਹੀਂ ਨਹੀਂ ਨਾਮ ਆ ਇਹ ਓਏ ਸ਼ਾਬਾਸ਼ ਸੀਗਾ ਬਈ।
ਤੂੰ ਵੇ ਮੈਂ ਫੋੜਾ ਤੂੰ ਨੂੰ ਚੇਤੇ ਵਾਅਦਿਆਂ ਨੂੰ ਅੰਦਰੋਂ ਅੰਦਰ ਹੀ ਮੱਚਦੀਆਂ, ਗਹਿਣੇ ਵੇਖ ਕੇ ਦੇ ਆਕਾਰ ਵੇਖ ਕੇ ਕਹਿਤਾ ਕਿ ਮੈਂ ਸੌਖੀ ਵਸਦੀਆਂ, ਹੋਏ ਸੌਖੀ ਵਸਦੀਆਂ।
ਕਰ ਚੇ ਕਰ ਚੇਤੇ ਵਾਅਦਿਆਂ ਨੂੰ, ਲੈ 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 ਲੈ। ਸੱਸ ਸਹੁਰਿਆਂ ਲੜਦਾ ਕੋ ਉਹਦਾ ਲੱਗਿਆ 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 ਤਾਂ ਲਾ ਗਿਆ ਲੈ ਤੂੰ ਪਹਿਲਾਂ ਉਹ ਲਾ ਗਿਆ ਤੇਰਾ ਇਹ।
ਰੀਤਾਂ ਦੀ ਬਰਸ਼ੀ ਨੇ ਕਦੋਂ ਲੱਗਿਆ? ਓਏ ਨਹੀਂ ਲਾਤਾ ਸੀ।
ਸੱਸ ਸਹੁਰਾ ਨਣਦਾਂ ਤੋਂ ਮੈਨੂੰ ਮਿਲਦਾ ਪਿਆਰ ਬਥੇਰਾ, ਮਾਹੀ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ। ਫੂਕਾਂ ਕੀ ਹਵੇਲੀਆਂ ਨੂੰ, ਫੂਕਾਂ ਕੀ ਹਵੇਲੀਆਂ ਨੂੰ, ਅੰਦਰੋਂ ਅੰਦਰ ਹੀ ਮੱਚਦੀਆਂ। ਗਹਿਣੇ ਵੇਖ ਕੇ ਇਹ ਆਕਾਰ ਵੇਖ ਕੇ ਕਹਿਤਾ ਕਿ ਮੈਂ ਸੌਖੀ।
ਰਮੇਸ਼ ਬਰੇਟਿਆਂ
ਵਾਲਿਆ, ਨਿਕਲੀ ਮਾੜੀ ਕਿਸਮਤ ਮੇਰੀ, ਮਾਹੀ ਨਾਲ ਨਹੀਂ ਆਉਂਦਾ ਦੂਜੀ ਪਿੰਡ ਪੇਕਿਆਂ ਦੇ ਫੇਰੀ। ਮਾਹੀ ਨਾਲ ਨਹੀਂ ਆਉਂਦਾ ਦੂਜੀ ਪਿੰਡ ਪੇਕਿਆਂ ਦੇ ਫੇਰੀ।
ਸਾਰੇ ਜੱਗ ਤੋਂ
ਪਰਦੇ ਵੇ, ਸਾਰੇ ਜੱਗ ਤੋਂ ਪਰਦੇ ਵੇ, ਬਸ ਇੱਕ ਤੈਨੂੰ ਦੱਸਦੀਆਂ। ਗਹਿਣੇ ਵੇਖ ਕੇ ਵੇ ਆਕਾਰ ਵੇਖ ਕੇ ਕਹਿਤਾ ਕਿ ਮੈਂ ਸੌਖੀ ਵਸਦੀ ਆਂ, ਹਾਏ ਸੌਖੀ ਵਸਦੀ।
ਗੁੱਡ ਜੀ ਗੁੱਡ, ਮਲਟੀ ਟੈਲੈਂਟਡ ਬੰਦਾ ਇਹ। ਘੋੜੀਆਂ ਦੇ ਸੌਦੇ, ਬੱਕਰੀਆਂ ਦੇ ਸੌਦੇ, ਮੱਝਾਂ ਦੇ ਸੌਦੇ, ਗਾਈਆਂ ਦੇ ਸੌਦੇ, ਤੇ ਗਵਈਆ ਵੀ ਹੈ।
ਜੇ ਕਿਸੇ ਨੇ ਗਾਉਣ
ਇੱਕ ਇੱਕ ਸਟੰਟ ਵੀ ਕਰਦਾ ਟਾਇਰ ਨਾਲ ਇਹ।
ਉਹ ਵੀ ਕਰਾਂਗੇ, ਧਰੌਲੇ ਕਰਾਂਗੇ ਸਮਾਰ ਕੇ।
ਕਲਾਕਾਰ ਦਾ ਪੁੱਛ ਕਿਹੜਾ
ਨੱਬੇ ਪੰਜ ਛਿਆਹਠ ਸੋਲਾਂ ਨੌ ਸੌ ਗਿਆਰਾਂ ਆਪਣਾ ਨੰਬਰ ਹੁੰਦਾ।
ਖਾਣੇ ਬੁੱਕ ਕਰਾਉਣ ਲਈ ਮਿਲ ਸਕਦੇ ਹੋ।
ਨਹੀਂ, ਆਪਣੇ ਸੌਦੇ ਕਰਾਉਣ ਲਈ,
ਆਪਣਾ ਜਿਹੜਾ ਕਲਾਕਾਰ ਉਹਦਾ ਨਾਮ ਦੱਸੋ, ਕਿਹੜਾ ਕਲਾਕਾਰ ਆਪਣਾ?
ਬਾਬਾ ਜੀ
ਆਪਦਾ ਬੰਦਾ, ਆਪਦਾ ਮੁੰਡਾ।
ਆਪਦਾ ਮੁੰਡਾ
ਜਿਹਦਾ ਗਾਣਾ ਚੱਲਿਆ ਉਹ
ਗਾਉਂਦਾ ਯਾਰ।
ਅੱਛਾ, ਭਤੀਜਾ ਵੀ ਗਾਉਂਦਾ, ਟੀਪੂ ਸੁਲਤਾਨ।
ਆਜੋ ਆਜੋ।
ਟੀਪੂ ਸੁਲਤਾਨ ਦਾ ਗੀਤ ਆਇਆਗਾ।
ਹਾਂ।
ਪਿਸਤੌਲ ਵਾਲਾ।
ਪਿਸਤੌਲ ਵਾਲਾ।
ਟੀਪੂ ਉੱਨੀ ਮਿਰਜ਼ਾ ਮਰਦਾ ਰੱਬ ਨਾਲ ਲਾਇਆ।
ਮੇਰਾ ਮੁੰਡਾ ਹੈ।
ਇੱਥੇ ਰੱਖ।
ਮੇਰਾ ਸਕੇ ਭਾਈ ਦਾ ਮੁੰਡਾ, ਭਤੀਜਾ ਮੇਰਾ।
ਹੁਣ ਤਾਂ ਅਸੀਂ ਕਰੀ ਜਾਣਾ ਕੋਲ ਤਾਂ ਅਸੀਂ ਕਰੀਏ।
ਆਇਓ ਆਇਓ ਬਾਬਾ ਜੀ, ਆਇਓ
ਇਹਨੂੰ ਜਾਣਦੇ ਆ, ਇੱਧਰ ਦੇਖੋ ਪਹਿਲਾਂ। ਹਾਂਜੀ, ਜਾਣਦੇ। ਥਾਪੀ ਮਾਰ।
ਅਸੀਂ ਵਿਸਾਖੀ ਮਨਾ ਰਹੇ ਹਾਂ।
ਹਾਂਜੀ, ਇਹ ਦੋ ਦਲਾਲ ਨੇ, ਅੱਜ ਤੀਜਾ ਦਲਾਲ ਹੋਊਗਾ ਕਿਸੇ ਹੋਰ ਪਾਸੇ ਜੀ। ਅੱਜ ਵਿਸਾਖੀ ਆ, ਕਿਉਂਕਿ ਕਈ ਪਾਸੇ ਪ੍ਰੋਗਰਾਮ ਚੱਲ ਰਹੇ ਨੇ ਰੰਗਾ ਰੰਗ। ਤੇ ਸਾਡੇ ਖਾਨ ਸਾਹਿਬ ਤੇ ਮਿੱਠੂ ਜੀ ਰੌਣਕਾਂ ਲੱਗੀਆਂ ਸੀ, ਲੰਘੇ ਜਾਂਦੇ ਸੀਗੇ, ਸਾਡੇ ਵੀਰ ਆਏ ਨੇ। ਢੰਡਾਰੀ ਪਿੰਡ ਆ, ਮੇਰੀ ਭੂਆ ਦਾ ਪਿੰਡ।
ਵਾਹ ਜੀ ਵਾਹ, ਲੁਧਿਆਣੇ ਚ।
ਲੁਧਿਆਣੇ 'ਚ। ਹਾਂਜੀ। ਇੱਕ ਬਾਹਰਲੇ ਵਿਦੇਸ਼ ਦੀ ਕੰਟਰੀ ਚੋਂ ਆਏ ਨੇ ਤੇ ਬੱਕਰੀਆਂ ਦਾ ਫਾਰਮ ਖੋਲ੍ਹਣਾ ਅਸੀਂ ਜਲਦੀ ਸ਼ੁਰੂਆਤ ਕਰਾਂਗੇ ਜੀ।
ਬਹੁਤ ਵਧੀਆ।
ਹੋ ਸਕਦਾ ਵੀ ਦੁੱਧ ਚਵਾਈ ਦੇ ਮੇਲੇ ਤੇ ਸ਼ੁਰੂਆਤ ਕਰਾ ਦਈਏ। ਤੇ ਬਾਈ ਜੀ ਨੇ ਬਹੁਤ ਵੱਡੀ ਪੱਧਰ ਤੇ ਫਾਰਮ ਖੋਲਾਂਗੇ ਢੰਡਾਰੀ ਸ਼ਹਿਰ ਦੇ ਵਿੱਚ। ਤੇ ਉਹਦੇ ਕਰਕੇ ਮੈਂ ਕਿਹਾ ਵੀ ਕਦੇ ਸੌਦਾ ਆਉਂਦਾ, ਮੈਂ ਕਿਹਾ ਚੱਲ ਦੇਖਦੇ ਆ। ਜਦੋਂ ਦੇਖਿਆ ਤੇ ਇੱਥੇ ਰੰਗਾ ਰੰਗ ਵਿਸਾਖੀ ਮਨਾ ਰਹੇ ਸੀ।
ਵਿਸਾਖੀ ਮਨਾ ਰਹੇ
ਹੋਣੀ ਹੈ। ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ। ਨਿੰਮਾ ਵੀਰ ਖੜਾ ਸਾਡਾ, ਜਿਹੜੇ ਧਨੌਲਾ ਮੰਡੀ ਲਾਉਂਦੇ ਨੇ ਹਰ ਬੁੱਧਵਾਰ ਨੂੰ, ਤੇ ਮੁੱਲਾਪੁਰ ਸ਼ਨੀਵਾਰ ਨੂੰ ਲੱਗਦੀ ਆ ਮੰਡੀ। ਤੇ ਇਹਨਾਂ ਸਾਰੇ ਵੀਰਾਂ ਦਾ, ਚੈਨਲ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਆ। ਵਧੀਆ ਇਸੇ ਤਰ੍ਹਾਂ ਹੱਸਦੇ ਖੇਡਦੇ ਆਇਆ ਕਰੋ। ਬਹੁਤ ਵਧੀਆ ਲੱਗਿਆ ਵੀ ਜਿਹੜੇ ਸਾਰੇ ਹੱਸਣ ਖੇਡਣ ਲੱਗੇ ਨੇ, ਬਿਨਾਂ ਸੌਦੇ ਤੋਂ ਵੀ ਰੌਣਕ ਲਾਈ ਹੋਈ ਆ।
ਹਾਂਜੀ ਰੋਜ਼ ਹੀ ਕਰਾਉਣੇ ਆ ਜੀ ਉਹ ਤਾਂ।
ਠੀਕ ਹੈ ਕਿ ਨਹੀਂ? ਸੌਦੇ ਤਾਂ ਚਲੋ ਹੋ ਹੀ ਜਾਣੇ ਆ ਮੰਡੀ ਦੇ ਵਿੱਚ। ਇਹ ਕੰਮ ਹੀ ਮੰਡੀਆਂ ਦੇ ਵਿੱਚ ਸੌਦੇ ਹੋਣੇ ਤੇ ਲੈ ਕੇ ਜਾਣਾ ਮਾਲ ਕਿਸੇ ਨੇ ਲਿਆਉਣਾ।
ਰੋਜ਼ ਦੇ ਕੰਮ।
ਤੇ ਪਰ ਆ ਬਹੁਤ ਵਧੀਆ ਲੱਗਿਆ ਵੀ ਜਿਹੜਾ ਖੜ ਕੇ ਇੰਜੋਏ ਕਰ ਰਹੇ ਨੇ, ਹੱਸਦੇ ਖੇਡਦੇ ਨੇ। ਤੇ ਚਲੋ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਤਰਸੇਮ ਬਾਈ ਜਿਹੜੇ ਬੱਕਰਾ ਟੀਵੀ ਆ, ਦੇਸੀ ਟੀਵੀ, ਸਾਰੇ ਸ਼ੌਂਕੀ ਜੱਟ ਜਿੰਨੇ ਵੀ ਖੜੇ ਨੇ, ਸਾਰੇ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਆ।
ਤੇ ਬਾਈ ਜੀ ਦਾ ਧੰਨਵਾਦ ਆ, ਜਿਹੜੇ ਸਾਡੇ ਸਮਝ ਲਓ ਵੀ ਭੂਆ ਦੇ ਪੁੱਤ ਹੀ ਲੱਗਦੇ ਨੇ ਉੱਥੋਂ ਢੰਡਾਰੀ ਤੋਂ, ਤੇ ਇਹ ਆਏ ਨੇ ਤੇ ਇਹਨਾਂ ਨੂੰ ਜਲਦੀ ਸ਼ੁਰੂਆਤ ਕਰਾਂਗੇ। ਤੇ ਪੱਚੀ ਤਰੀਕ ਨੂੰ ਬੁਲਾਇਆ ਆਪਾਂ ਫੇਰ ਇਹਨਾਂ ਨੂੰ ਮੇਲੇ ਤੇ, ਤੇ ਉੱਥੇ ਹੋ ਸਕਦਾ ਸ਼ੁਰੂਆਤ ਉਸ ਦਿਨ ਤੋਂ ਕਰ ਦਈਏ ਜਾਂ ਇੱਕ ਅੱਧਾ ਦਿਨ ਹੋਰ ਰੁਕ ਜਾਂਗੇ।
ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ। ਮੇਰੀ ਵੀ ਹੈਗੀ ਛੋਟੀ ਜਿਹੀ ਰਿਸ਼ਤੇਦਾਰੀ
ਤੇ ਵੱਡੀ ਪੱਧਰ ਤੇ ਫਾਰਮ ਪਾਵਾਂਗੇ ਸ਼ਹਿਰ ਦੇ
ਤੁਹਾਡਾ ਉੱਡਾ ਕਿਹੜਾ ਜ਼ਿਲ੍ਹਾ?
ਬਠਿੰਡਾ।
ਵਿੱਚ, ਲੁਧਿਆਣੇ ਸ਼ਹਿਰ ਦੇ ਵਿੱਚ ਆ। ਮੇਰਾ ਖਿਆਲ ਆ ਵੀ ਇਹ ਪਹਿਲਾ ਫਾਰਮ ਹੋਊਗਾ ਸ਼ਹਿਰ ਦੇ ਵਿੱਚ ਲੁਧਿਆਣੇ 'ਚ, ਨਹੀਂ ਤਾਂ ਆਮ ਪਿੰਡਾਂ ਦੇ ਵਿੱਚ, ਛੋਟੇ ਸ਼ਹਿਰਾਂ ਵਿੱਚ ਬਹੁਤ ਫਾਰਮ ਨੇ, ਪਰ ਲੁਧਿਆਣੇ ਸ਼ਹਿਰ ਦੇ ਵਿੱਚ ਕੋਈ ਫਾਰਮ ਨਹੀਂ ਹੈਗਾ।
ਸਦੀਕ ਖਾਨ ਇਕਬਾਲ ਖਾਨ ਗੇਟ ਜਾਣਾ ਕਿਤੇ ਤੇ ਰਾਹ ਦੀ ਰਿਹਾਇਸ਼
ਤੇ ਉਦਾਂ ਤਾਂ ਹੈਗੇ ਆ ਲੋਕਾਂ ਕੋਲੇ ਬੜੀਆਂ ਬੱਕਰੀਆਂ ਰੱਖੀਆਂ, ਪਰ ਵੱਡੀ ਪੱਧਰ ਤੇ ਫਾਰਮ ਇਹ ਚਲਾਵਾਂਗੇ ਉੱਥੇ।
ਇਕਬਾਲ ਦਾ ਕਿਹਦਾ ਨਾਮ ਸਦੀਕ, ਇਕਬਾਲ ਜਾਣਦੇ ਨਾ?
ਬਹੁਤ ਬਹੁਤ ਧੰਨਵਾਦ ਵੀਰ ਜੀ ਦਾ, ਆਏ ਨੇ ਸਾਡੇ ਕੋਲੇ। ਇਹਨਾਂ ਦੇ ਫਾਦਰ ਸਾਹਿਬ ਵੀ ਨੇ, ਹੈਗੇ ਨਾਲ ਕੁਦਰ ਨੇ।
ਉਹ ਮੇਰੇ ਮੈਸੇਜ ਦੇ ਸਕੇ ਮਾਮੇ ਦੇ ਮੁੰਡੇ ਆ।
ਆਓ ਜੀ ਆਓ ਪਿਆਰਿਓ, ਆਜੋ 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 ਆਜੋ।
ਕਿਉਂ ਭਾਜੀ, ਮੈਸੇਜ ਦੇ ਸਕੇ ਮਾਮੇ ਦੇ ਮੁੰਡੇ ਆ ਮੇਰੇ
ਇਹਨਾਂ ਦੇ ਫਾਦਰ ਸਾਹਿਬ ਵੀ ਨਾਲ ਆਏ ਨੇ ਤੇ ਨਾਲ ਇਹਨਾਂ ਦੇ ਦੋਸਤ ਵੀ ਆਏ ਨੇ। ਇਹਨਾਂ ਸਾਰਿਆਂ ਦਾ ਧੰਨਵਾਦ।
ਇਹ ਮੇਰੇ ਭੂਆ ਜੀ ਦਾ ਬੇਟਾ,
ਇਹ ਤੁਹਾਡੇ ਭੂਆ ਜੀ ਦੇ ਬੇਟੇ ਨੇ, ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਕਿਹੜੇ ਥਾਂ ਤੋਂ ਜੀ?
ਇਹ ਵੀ ਸ਼ਹਿਰ 'ਚ ਹੀ ਰਹਿੰਦਾ, ਲੁਧਿਆਣੇ ਰਹਿੰਦਾ।
ਅੱਛਾ ਅੱਛਾ, ਠੀਕ
ਤੇ ਬਹੁਤ ਬਹੁਤ ਧੰਨਵਾਦ ਜੀ ਮੁੱਲਾਪੁਰ ਬੱਕਰਾ ਮੰਡੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਜੀ, ਦੁੱਧ ਚਵਾਈ ਦਾ ਮੇਲਾ ਹੁਣ ਚੱਲ ਰਿਹਾ ਵਾ ਹਾਸਾ ਖੇਡਾ, ਤੇ ਉਹਦੇ ਵਿੱਚ ਦੱਸ ਦਈਏ ਤੁਹਾਨੂੰ ਖੁਸ਼ਖਬਰੀ, ਦੁੱਧ ਚਵਾਈ ਦਾ ਮੇਲਾ ਜੀ ਜਿਹੜਾ ਬਾਈ ਰਣਜੀਤ ਸਿੰਘ ਦੀ ਬੋਪਾ ਰਾਏ ਕਲਾਂ ਦੀ ਯਾਦ ਵਿੱਚ ਚੌਵੀ, ਪੱਚੀ, ਛੱਬੀ ਅਪ੍ਰੈਲ, ਜਿਹੜਾ ਕਿ ਚੌਵੀ ਤਰੀਕ ਨੂੰ ਸ਼ਾਮ ਨੂੰ ਬੱਕਰੀਆਂ ਸਾਡੇ ਕੋਲੇ ਪਹੁੰਚ ਜਾਣ ਤਕਰੀਬਨ ਲਗਭਗ ਚਾਰ ਵਜੇ ਦੇ ਨੇੜੇ ਤੇੜ, ਪੰਜ, ਦਸ, ਵੀਹ ਮਿੰਟ ਇੱਧਰ ਉੱਧਰ ਹੋ ਜਾਣ ਕੋਈ ਗੱਲ ਨਹੀਂ, ਚੱਲ ਜਾਊਗਾ ਜੀ।
ਜੀ,
ਬੱਕਰੀਆਂ ਚੌਵੀ ਤਰੀਕ ਨੂੰ ਸ਼ਾਮ ਨੂੰ ਖਾਲੀ ਹੋਣਗੀਆਂ, ਪੱਚੀ ਦੀ ਸਵੇਰ, ਪੱਚੀ ਦੀ ਸ਼ਾਮ, ਛੱਬੀ ਦੀ ਸਵੇਰ ਨੂੰ ਰਿਜ਼ਲਟ ਕੱਢਾਂਗੇ। ਤਿੰਨ ਡੰਗ ਦੀ ਚਵਾਈ ਹੋਊਗੀ ਤੇ ਬੱਕਰੀਆਂ ਦਾ ਪਹਿਲਾ ਇਨਾਮ ਇੱਕੀ ਹਜ਼ਾਰ ਰੁਪਈਆ ਹੋਊਗਾ, ਕਰਮਵਾਰ ਪੰਦਰਵਾਂ ਇਨਾਮ ਵੀ ਦੋ ਹਜ਼ਾਰ ਰੁਪਈਆ ਦਿੱਤਾ ਜਾਊਗਾ।
ਠੀਕ ਹੈ ਜੀ।
ਇਹ ਨਾ ਸਮਝੋ ਕਿ ਦੋ ਚਾਰ ਬੱਕਰੀਆਂ ਨੂੰ ਇਨਾਮ ਹੋਊਗਾ, ਪੰਦਰਾਂ ਬੱਕਰੀਆਂ ਨੂੰ ਇਨਾਮ ਦਿੱਤਾ ਜਾਊ, ਰਿਹਾਇਸ਼ ਦਾ ਪ੍ਰਬੰਧ ਪੂਰਾ ਹੋਊਗਾ। ਤੇ ਬਾਕੀ ਜਿਹੜੇ ਮੈਂ ਅੱਗੇ ਵੀ ਇੱਕ ਦਿਨ ਕਿਹਾ ਸੀ ਵੀ ਜਿਹੜੇ ਅਲਗੋਜਿਆਂ ਵਾਲੇ ਮੇਰੇ ਵੀਰ ਪੁਰਾਣਾ ਗਾਉਣ ਗਾਉਂਦੇ ਆ, ਉਹ ਸਾਡੇ ਨਾਲ ਸੰਪਰਕ ਕਰਨ।
ਕਿਆ ਬਾਤ ਆ,
ਤੇ ਜਿਹੜੇ ਮੇਲਿਆਂ ਦੇ ਉੱਤੇ, ਜਿਵੇਂ ਛਪਾਰ ਮੇਲੇ ਤੇ ਜਾਂ ਜਰਗ ਮੇਲੇ ਤੇ ਜਿਹੜੇ ਪੁਰਾਣੇ ਬਜ਼ੁਰਗ ਚਾਦਰੇ ਬੰਨ੍ਹ ਕੇ ਗਾਉਂਦੇ ਆ ਢੱਡ ਦੇ ਨਾਲ ਜਾਂ ਵੈਸੇ ਹੀ ਬਿਨਾਂ ਸਾਜ਼ਾਂ ਤੋਂ ਦੇਸੀ ਗਾਉਣ, ਜਿਹੜਾ ਪੰਜਾਬੀ ਸਾਡਾ ਅਸਲ ਸੱਭਿਆਚਾਰ ਆ, ਉਹ ਸਾਨੂੰ ਉਹਨਾਂ ਦੀ ਲੋੜ ਆ। ਉਹਨਾਂ ਵੀਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਸਾਡੇ ਨਾਲ ਸੰਪਰਕ ਕਰ ਲੈਣ, ਕਿਉਂਕਿ ਪੱਚੀ ਤਰੀਕ ਦੀ ਰਾਤ ਨੂੰ ਇਹ ਮੇਲੇ ਨੂੰ ਵੱਡਾ ਰੂਪ ਦਿੱਤਾ ਜਾਣਾ। ਤੇ ਸਾਰੇ ਵੀਰਾਂ ਦੇ ਸਹਿਯੋਗ ਨਾਲ ਬਾਈ ਰਵਿੰਦਰ ਸਿੰਘ ਕੈਨੇਡਾ ਵੱਲੋਂ ਫੁੱਲ ਆਫਰਾਂ ਨੇ, ਉਹ ਕਹਿੰਦੇ ਬਾਬਾ ਜੀ ਜੋ ਮਰਜ਼ੀ ਕਰ ਦਿਓ। ਤੇ ਅੱਜ ਵੀ ਅਸੀਂ ਵੱਡਾ ਪ੍ਰੋਗਰਾਮ ਕਰਨਾ ਸੀ ਵਿਸਾਖੀ ਦਾ, ਥੋੜੀ ਜਿਹੀ ਸਾਡੇ ਤੇ ਪ੍ਰਮਾਤਮਾ ਬੰਨੀਓ ਮੁਸੀਬਤ ਪੈ ਗਈ, ਉਹਦੇ ਕਰਕੇ ਅਸੀਂ ਥੋੜਾ ਜਿਹਾ ਕਰ ਨਹੀਂ ਸਕੇ ਵੀ ਸੈਂਪਲ ਹੀ ਦਾਲ ਪ੍ਰਸ਼ਾਦਾ ਚੱਲ ਰਿਹਾ ਜਾਂ ਪ੍ਰਸ਼ਾਦ ਬਣਾਇਆ, ਤੇ ਨਹੀਂ ਅਸੀਂ ਮਠਿਆਈ ਦੇ ਲੰਗਰ ਵੀ ਅੱਜ ਲਾਉਣੇ ਸੀਗੇ, ਤੇ ਕੁਝ ਕੁ ਮਜਬੂਰੀਆਂ ਕਰਕੇ ਅਸੀਂ ਲਾ ਨਹੀਂ ਸਕੇ। ਪਰ ਪੱਚੀ ਤਰੀਕ ਦੀ ਰਾਤ ਨੂੰ ਬਾਈ ਜੀ ਮਠਿਆਈ ਵੀ ਚੱਲੂਗੀ ਨਾਲ, ਤੇ ਦਾਲ ਮੱਖਣੀ ਵਗੈਰਾ ਸਬਜ਼ੀਆਂ ਵਗੈਰਾ ਵੱਧ ਚੱਲਣੀਆਂ, ਤੇ ਨਾਲ ਮਠਿਆਈ ਦੇ ਲੰਗਰ ਵੀ ਲੱਗਣਗੇ।
ਵਾਹ ਜੀ ਵਾਹ।
ਇਹ ਨਹੀਂ ਹੈਗਾ ਕਿ ਇੱਕ ਇਹ ਪੈਸਾ ਬਚਾਉਣ ਦੀ ਖਾਤਰ ਬਾਈ ਜੀ, ਨਹੀਂ, ਇਹ ਨਾਂ ਬਣਾਉਣ ਦੀ ਖਾਤਰ। ਜਿੱਦਾਂ ਬਾਈ ਕੈਨੇਡਾ ਦੇ ਵਿੱਚ ਬੈਠਾ ਉਹ ਐਡੀਆਂ ਵੱਡੀਆਂ ਵੱਡੀਆਂ ਆਫਰਾਂ ਦੇ ਰਿਹਾ ਸਾਡੇ ਬੱਕਰੀਆਂ ਵਾਲੇ ਵੀਰਾਂ ਵਾਸਤੇ, ਭਾਵੇਂ ਉਹ ਬੱਕਰੀ ਪਾਲਕ ਨੇ ਭਾਵੇਂ ਬੱਕਰੀ ਖਰੀਦਦਾਰ ਨੇ, ਉਹਨਾਂ ਸਾਰਿਆਂ ਵੱਲੋਂ ਅਸੀਂ ਬਾਈ ਰਵਿੰਦਰ ਸਿੰਘ ਬੋਪਾਰਾਏ ਕਲਾਂ ਕੈਨੇਡਾ ਨਿਵਾਸੀ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਐਡੀ ਵੱਡੀ ਆਫਰ ਦੇ ਰਹੇ ਨੇ ਬੱਕਰੀਆਂ ਵਾਲੇ ਵੀਰਾਂ ਨੂੰ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਗਰੀਬ ਪਰਿਵਾਰ ਵੀ ਨੇ। ਇੱਕ ਮੈਂ ਤੁਹਾਨੂੰ ਦੱਸ ਦਿਆਂ ਕਿ ਇੱਕ ਬਹੁਤ ਵੱਡਾ ਧਮਾਕਾ ਹੋਊਗਾ ਮੇਲੇ ਦੇ ਵਿੱਚ ਬੱਕਰੀਆਂ ਵਾਲੇ ਵੀਰ ਦੀ ਇੱਕ ਦੀ ਕਿਸਮਤ ਖੁੱਲੀ ਹੋਈ ਆ, ਪਰ ਮੈਂ ਉਹਦਾ ਨਾਂ ਨਹੀਂ ਲੈਣਾ ਹਜੇ, ਉਹਦਾ ਨਾਮ ਨਹੀਂ ਲੈਣਾ। ਜੇ ਉਹ ਵੀਰ ਇੱਥੇ ਬੱਕਰੀਆਂ ਲੈ ਕੇ ਆਊਗਾ ਤਾਂ ਉਹ ਵੀਰ ਦੇ ਘਰੇ ਚਾਦਰਾਂ ਦਾ ਸ਼ੈੱਡ ਪਵਾਇਆ ਜਾਊ ਬੱਕਰੀਆਂ ਦੇ ਉੱਤੇ। ਉਹਦੇ ਘਰ ਦੇ ਵਿੱਚ ਬੈਣ ਨੂੰ ਜਗ੍ਹਾ ਵੀ ਹੈ ਨਹੀਂਗੀ। ਸਮਝਦਾਰ ਨੂੰ ਇਸ਼ਾਰਾ ਬਹੁਤ ਹੁੰਦਾ। ਉਸ ਵੀਰ ਦੀ ਐਂਟਰੀ ਵੀ ਫ੍ਰੀ ਹੋਊਗੀ, ਕੋਈ ਐਂਟਰੀ ਨਹੀਂ ਲਈ ਜਾਣੀ ਉਹਦੀਆਂ ਬੱਕਰੀਆਂ ਦੀ।
ਵੈਰੀ ਗੁੱਡ।
ਇਹਨੇ ਕਿਉਂ ਵੀ ਗਣੀ ਪੈਸੇ ਕਮਾਵਾਂਗੇ, ਪਰ ਉਹਦੇ ਘਰੇ ਚਾਹੇ ਦਸ ਹਜ਼ਾਰ ਦਾ ਸ਼ੈੱਡ ਪਵੇ, ਭਾਵੇਂ ਵੀਹ ਦਾ ਪਵੇ, ਭਾਵੇਂ ਪਵੇ ਪੰਜਾਹ ਦਾ।